ਬਾਬੇ ਦੀ ਇੰਟਰਵਿਊ ਲੈਣ ਪਹੁੰਚਿਆ ਸੀ ਵਿਅਕਤੀ। ਵਿਅਕਤੀ ਨੇ ਪੁੱਛਿਆ ਅਜਿਹਾ ਸਵਾਲ ਕਿ ਬਾਬੇ ਨੂੰ ਚੜ ਗਿਆ ਗੁੱਸਾ। ਚਿਮਟੇ ਲੈ ਕੇ ਬਾਬੇ ਨੇ ਕੁੱਟਿਆ ਵਿਅਕਤੀ, ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok. ਤੇ ਗੱਲ ਕੀਤੀ ਜਾਵੇ ਮਹਾਕੁੰਭ ਦੀ ਤਾਂ ਮਹਾਕੁੰਭ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੰਤ, ਫਕੀਰ, ਹੋਰ ਸਾਰੇ ਜਿਹੜੇ ਕਿ ਇੱਥੇ ਪਹੁੰਚਦੇ ਨੇ, ਜਿਹੜੇ ਕਿ ਕਈ ਦਿੱਖ ਦਾ ਕੇਂਦਰ ਵੀ ਬਣਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਕੁਝ ਅਜਿਹੇ ਲੋਕ ਜਾਂ ਅਜਿਹੇ ਬਾਬੇ ਵੀ ਜਿਹੜੇ ਕਿ ਸ਼ਾਮਲ ਹੁੰਦੇ ਨੇ ਜੋ ਕਿ ਕਾਫੀ ਸਮੇਂ ਤੋਂ ਆਪਣੇ ਵੱਖਰੀ ਤਪੱਸਿਆ ਨੂੰ ਲੈ ਕੇ ਜਿਹੜੇ ਕਿ ਚਰਚਾ ਦੇ ਵਿੱਚ ਛਾਏ ਰਹਿੰਦੇ ਨੇ। ਜਿਵੇਂ ਕਿ ਇੱਕ ਬਾਬਾ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ, ਜਿਹੜਾ ਕਿ 8-9 ਸਾਲਾਂ ਤੋਂ ਜਿਸ ਨੇ ਕਿ ਆਪਣੀ ਜਿਹੜੀ ਬਾਂਹ ਆ ਉਹ ਉੱਪਰ ਹੀ ਕੀਤੀ ਹੋਈ ਆ, ਇੱਕ ਬਾਂਹ ਉਸਨੇ ਉੱਪਰ ਕੀਤੀ ਹੋਈ ਆ ਤੇ ਉਸ ਨੂੰ ਜਿਹੜਾ ਕਿ ਤਪੱਸਿਆ ਕਰਦੇ ਨੂੰ 8-9 ਸਾਲ ਹੋ ਗਏ ਨੇ। ਪਰ ਜਦੋਂ ਉਸ ਬਾਬੇ ਤੋਂ ਕੋਈ ਪੱਤਰਕਾਰ ਜਾਂ ਕੋਈ ਵਿਅਕਤੀ ਆ ਜਿਹੜਾ ਉਹ ਜਿਹੜਾ ਕਿ ਸਵਾਲ ਜਵਾਬ ਕਰਨ ਜਾਂਦਾ, ਤਾਂ ਸਵਾਲ ਕਰਦੇ ਕਰਦੇ ਇੱਕ ਅਜਿਹਾ ਕੋਈ ਸਵਾਲ ਪੁੱਛ ਲਿਆ ਜਾਂਦਾ ਜਿਸ ਤੋਂ ਬਾਅਦ ਬਾਬਾ ਗੁੱਸੇ ਦੇ ਵਿੱਚ ਇੰਨਾ ਕੁ ਭੜਕ ਉੱਠਦਾ ਕਿ ਉਸ ਦੇ ਵੱਲੋਂ ਜਿਹੜਾ ਉਸਦੇ ਹੱਥ ਦੇ ਵਿੱਚ ਚਿਮਟਾ ਫੜਿਆ ਸੀ, ਉਸੇ ਚਿਮਟੇ ਨਾਲ ਉਸਨੇ ਵਿਅਕਤੀ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। ਤਾਂ ਸਕਰੀਨ ਦੇ ਉੱਤੇ ਤੁਸੀਂ ਵੀ ਇਹਨਾਂ ਤਸਵੀਰਾਂ ਨੂੰ ਜਿਹੜਾ ਕਿ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਬਾਬਾ ਬਾਂਹ ਉੱਪਰ ਕਰਕੇ ਖੜਿਆ ਹੈ ਤੇ ਹੱਥ ਵਿੱਚ ਇਸਦੇ ਚਿਮਟਾ ਫੜਿਆ ਹੋਇਆ ਤੇ ਇਸੇ ਚਿਮਟੇ ਦੇ ਨਾਲ ਉਸਨੇ ਉਸ ਵਿਅਕਤੀ ਦੀ ਕੁੱਟਮਾਰ ਕੀਤੀ ਹੈ ਜਿਹੜਾ ਕਿ ਉਹ ਇਸ ਤੋਂ ਇੰਟਰਵਿਊ ਲੈਣ ਆਇਆ ਸੀ। ਤਾਂ ਮਾਮਲੇ ਦੀ ਗੱਲ ਕੀਤੀ ਜਾਵੇ, ਮਾਮਲਾ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਤੋਂ ਜਿਹੜਾ ਕਿ ਸਾਹਮਣੇ ਆਇਆ। ਦੱਸਦੇ ਕਿ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਜਿਹੜੀ ਕਿ ਸ਼ੁਰੂ ਹੋ ਗਿਆ, ਦੂਰ ਦੂਰ ਤੱਕ ਜਿਹੜੇ ਕਿ ਸੰਤ ਅਤੇ ਰਿਸ਼ੀ ਪ੍ਰਯਾਗਰਾਜ ਪਹੁੰਚ ਰਹੇ ਨੇ। ਦੇਸ਼ ਤੋਂ ਨਹੀਂ ਸਗੋਂ ਵਿਦੇਸ਼ਾਂ ਤੋਂ ਲੋਕ ਵੀ ਇਸ ਮਹਾਕੁੰਭ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚਦੇ ਨੇ, ਕਿਉਂਕਿ ਇਸ ਮਹਾਕੁੰਭ ਦੇ ਵਿੱਚ ਕਾਫੀ ਜਿਹੜੀ ਕਿ ਦਿੱਖ ਉਹ ਵੱਖਰੀ ਨਜ਼ਰ ਆਉਂਦੀ ਹੈ, ਕਿਉਂਕਿ ਜਿਹੜੇ ਸੰਤ ਨੇ ਜਾਂ ਰਿਸ਼ੀ ਮੁਨੀ ਨੇ ਜਿਹੜੇ ਵੀ ਇੱਥੇ ਪਹੁੰਚਦੇ ਨੇ ਉਹ ਆਪਣੀ ਇੱਕ ਵੱਖਰੀ ਚੀਜ਼ ਨੂੰ ਲੈ ਕੇ ਹਮੇਸ਼ਾ ਜਿਹੜਾ ਕਿ ਚਰਚਾ ਦੇ ਵਿੱਚ ਉਹ ਛਾਏ ਰਹਿੰਦੇ ਨੇ। ਮਹਾਕੁੰਭ ਦੇ ਵਿੱਚ ਅਜਿਹੇ ਬਾਬੇ ਪਹੁੰਚਦੇ ਨੇ ਜੋ ਖਿੱਚ ਦਾ ਕੇਂਦਰ ਬਣੇ ਨੇ। ਕੁਝ ਆਪਣੇ ਹੱਠ ਯੋਗ ਲਈ ਚਰਚਾ ਦੇ ਵਿੱਚ ਹੁੰਦੇ ਨੇ, ਕੋਈ ਆਪਣੀ ਤਪੱਸਿਆ ਦੇ ਵਾਸਤੇ ਚਰਚਾ ਦੇ ਵਿੱਚ ਹੁੰਦੇ ਨੇ। ਤਾਂ ਇਹ ਜਿਹੜੇ ਕਿ ਆਪਣੀਆਂ ਪ੍ਰਾਪਤੀਆਂ ਦੇ ਵਾਸਤੇ ਹਮੇਸ਼ਾ ਹੀ ਚਰਚਾ ਦੇ ਵਿੱਚ ਛਾਏ ਰਹਿੰਦੇ, ਜਿਸ ਕਰਕੇ ਇਹ ਇੱਕ ਖਬਰ ਦਾ ਕਹਿ ਸਕਦੇ ਹਾਂ ਹਿੱਸਾ ਜਿਹਾ ਬਣ ਜਾਂਦੇ ਨੇ ਜਦੋਂ ਕਿਸੇ ਵੱਖਰੀ ਜਿਹੀ ਚੀਜ਼ ਦਾ ਇਹਨਾਂ ਬਾਬਿਆਂ ਦੇ ਵਿੱਚ ਜਿਹੜੀ ਕਿ ਮਿਲਣ ਨੂੰ ਦੇਖਣ ਨੂੰ ਮਿਲਦੀ ਹੈ। ਤਾਂ ਦੱਸਦੀ ਹੈ ਕਿ ਇਸ ਮਹਾਕੁੰਭ ਦੇ ਵਿੱਚ ਵੱਖ-ਵੱਖ ਸੰਤ ਬਾਬੇ ਜਿਹੜੇ ਕਿ ਪਹੁੰਚ ਰਹੇ ਨੇ। ਇਸ ਮਹਾਕਾਲ ਦੇ ਵਿੱਚ ਗਿਰੀ ਬਾਬਾ ਦਾ ਨਾਮ ਵੀ ਸ਼ਾਮਲ ਹੈ, ਜਿਨ੍ਹਾਂ ਨੇ ਪਿਛਲੇ 9 ਸਾਲਾਂ ਤੋਂ ਆਪਣਾ ਇੱਕ ਹੱਥ, ਆਪਣੀ ਇੱਕ ਬਾਂਹ ਜਿਹੜੀ ਕਿ ਉੱਪਰ ਵੱਲ ਕਰਕੇ ਰੱਖੀ ਹੋਈ ਹੈ। ਇਹ ਬਾਬਾ ਨੂੰ ਜਦੋਂ ਕਿ ਇੰਟਰਵਿਊ ਦੌਰਾਨ ਕੋਈ ਸਵਾਲ ਪੁੱਛਦਾ ਤਾਂ ਸਵਾਲ ਤੋਂ ਇੰਨਾ ਕੁ ਭੜਕ ਜਾਂਦਾ ਕਿ ਉਹ ਗੁੱਸੇ ਵਿੱਚ ਆ ਕੇ ਚਿਮਟਿਆਂ ਦੇ ਨਾਲ ਉਸ ਨੂੰ ਕੁੱਟਣ ਲੱਗ ਜਾਂਦਾ, ਜਿਸ ਦੇ ਨਾਲ ਉੱਥੇ ਹੋਰ ਬੈਠੇ ਲੋਕ ਵੀ ਡਰਦੇ ਮਾਰੇ ਉੱਥੋਂ ਭੱਜਣੇ ਜਿਹੜੇ ਕਿ ਸ਼ੁਰੂ ਹੋ ਜਾਂਦੇ ਨੇ। ਤੁਸੀਂ ਵੀਡੀਓ ਜਿਹੜੀ ਕਿ ਆਹ ਤੁਸੀਂ ਤਸਵੀਰਾਂ ਨੇ ਸਕਰੀਨ ਦੇ ਉੱਤੇ ਜਿਹੜੇ ਕਿ ਨਾਲ ਨਾਲ ਉਹ ਦੇਖ ਸਕਦੇ ਹੋ।
ਇਹ ਵੀਡੀਓ ਜਾਂ ਇਹ ਫੋਟੋਆਂ ਨੇ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ ਤੇ ਇਸ ਵੀਡੀਓ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀ ਪ੍ਰਤੀਕਿਰਿਆ ਜਿਹੜੀ ਕਿ ਸਾਹਮਣੇ ਆ ਰਹੀ ਹੈ। ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਲਿਖਿਆ ਕਿ ਯੂਟਿਊਬਰਾਂ ਨੇ ਬਾਬੇ ਨੂੰ ਪਰੇਸ਼ਾਨ ਕੀਤਾ ਹੋਣਾ, ਜਾਂ ਕੁਝ ਕਹਿ ਰਹੇ ਨੇ ਕਿ ਕੁੰਭ ਦੇ ਵਿੱਚ ਸ਼ਰਧਾਲੂ ਨਾਲੋਂ ਜ਼ਿਆਦਾ ਯੂਟਿਊਬਰ ਪਹੁੰਚਦੇ ਨੇ। ਤਾਂ ਇੱਕ ਹੋਰ ਨੇ ਲਿਖਿਆ ਕਿ ਮਹਾਤਮਾ ਨੇ ਸਹੀ ਕੀਤਾ। ਤਾਂ ਵੱਖੋ ਵੱਖਰੀ ਜਿਹੜੀ ਕਿ ਰਾਏ ਉਹ ਸਾਹਮਣੇ ਆ ਰਹੀ ਹੈ। ਤਾਂ ਸਵਾਲ ਪੁੱਛਣ ਤੇ ਜਿਹੜਾ ਕਿ ਇਹ ਬਾਬਾ ਭੜਕ ਉੱਠਦਾ। Bureau report, Akhandlok.